ਦਾਬਾ ਇਹ ਆਪਾਂ ਨੂੰ ਜੇ ਮਿਲਣਾ ਇਹ ਵੀ ਟਾਈਮ ਹੀ ਤੇ ਮੌਕਾ ਹੁੰਦਾ ਸੋ ਆਪਾਂ ਇਹਨੂੰ ਅੱਜ ਤੋਂ ਹੀ ਵੀਰ ਬਣੇਗੇ ਰੈਲੀ ਦੇ ਵਿੱਚ ਕਮਰ ਕੱਸੇ ਕੱਸ ਕੇ ਆਪੋ ਆਪਣੇ ਪਿੰਡ ਆਪੋ ਆਪਣੇ ਮੰਨੇ ਤੇ ਜਾ ਕੇ ਆਪਾਂ ਤਗੜਿਆ ਹੋਗੇ ਵੀ ਇੰਨਾ ਕੱਟ ਹੋ ਜੇ ਵੀ ਵਾਗੇ ਸੀਐਮ ਸਾਹਿਬ ਮੰਗਣ ਵੀ ਇਹ ਧਨ ਸਾਹਿਬ ਨੇ ਕੁਝ ਕੱਟ ਕੀਤਾ ਏ ਐਮਐਲਏ ਸਾਹਿਬ ਨੇ ਇਹਦੀ ਚੜ੍ਹਦੀ ਕਲਾ ਦੇ ਚਿੰਦੇ ਜਿੰਨੇ ਵੀ ਚੇਅਰਮੈਨ ਸਾਹਿਬ ਐਮਐਲਏ ਸਾਹਿਬ ਜਾਂ ਜਿੰਨੇ ਵੀ ਸਰਪੰਚ ਬੈਠੇ ਹਨ ਭਾਜੀ ਮੈਂ ਸਾਰਿਆਂ ਦਾ ਸਵਾਗਤ ਕਰਦਾ ਹਾਂ ਨੂੰ ਵਧਾਈ ਦੇਣਾ ਸਾਰੇ ਨਾਲੋਂ ਜ਼ਿਆਦਾ ਵਿਕਾਸ ਇਹ ਮੈਂ ਲੈ ਕੇ ਦੇ ਨੂੰ ਤਿਆਰਾ ਚਾਹੀ ਮੇਰਾ ਪ੍ਰੈਕਟੀਕਲ ਕਰ ਲਏ ਜੀ ਸਰ ਨਾਲ ਜ਼ਿਆਦਾ ਵਿਕਾਸ ਖੇਮਕਰ ਹਲਕੇ ਦੇ ਵਿੱਚ ਹੋਇਆ ਤੁਸੀਂ ਵਧਾਈ ਦੇ ਪਾਸ ਹੋ ਜੀ ਕਿਉਂਕਿ ਜਦੋਂ ਗੱਲਾਂ ਕਰਨੀਆਂ ਬੜੀਆਂ ਸਾਨੀਆਂ ਤੇ ਕੰਮ ਕਰਨੇ ਬੜੇ ਔਖੇ ਗੱਲਾਂ ਫੰਡ ਆ ਜਾਂਦੇ ਆ ਸਾਰਿਆਂ ਨੂੰ ਆਉਂਦੇ ਆ ਤੁਸੀਂ ਵੇਖਿਆ ਨਹੀਂ ਗਿਆ ਪੁਰਾਣੇ ਐਮਪੀ ਦਾ 5 ਕਰੋੜ ਫੰਡ ਆਇਆ ਉਹਨੇ ਵਿੱਚੋਂ 500 ਲੱਖ ਵੀ ਨ ਵਰਤਿਆ ਪਰ ਉਹ ਫੰਡ ਲੈਣੇ ਬੜੇ ਸੁਖਿਆ ਉਹਨੂੰ ਵਰਤਣਾ ਬੜਾ ਔਖਾ ਮੈਂ ਤੁਹਾਨੂੰ ਇੱਕ ਵਧਾਈ ਦੇਣਾ ਜਿੰਨੇ ਜਿੰਨਾ ਵੀ ਫੰਡ ਆਇਆ ਸਾਰਾ ਭਰਾ ਆਪਣਾ ਲੱਗ ਚੁੱਕਾ ਆ ਫਿਰ ਕਾ ਪ੍ਰੋਜੈਕਟਾਂ ਫੰਡਾਸ ਤੇ ਤਿਆਰ ਆ ਵੈਗ ਵੈਗਰੂ ਜੀ ਕੀ ਫਤਿਹ ਹੁਣ ਭਰੋ ਜਿੱਥੇ ਵੀ ਸਮਝ ਖੜੀ ਹੋਣਾ ਚਰਨਾ ਬੇਨਤੀ ਵੀ ਜਿੱਥੇ ਜਗ੍ਹਾ ਮਿਲਦੀ ਖੜ ਜੋ ਇੱਕ ਨਜਗਾਰੇ ਛੜ ਦਈਏ ਤੁਹਾਨੂੰ ਸਭ ਨੂੰ ਸ਼ੁਆਗ ਸੋ ਨਿਹਾਰ ਜੈ ਜੀ ਬੋਲੇ ਸੋ ਨਿਹਾਰ ਜੈ ਜੀ ਬਾਕੀ ਗੱਲਾਂ ਤੁਹਾਂ ਕਰੀਓ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡਾ ਛੋਟਾ ਵੀ ਬਨੇ ਜੀ ਜੋ ਆੜਤੀਆਂ ਦੇ ਪ੍ਰਧਾਨ ਨੇ ਇਹ ਗੱਡੀਆਂ ਤੈਨੂੰ ਵੀ ਨੇ ਵਕਰੀਆਂ ਲਾਉਣੀਆਂ ਪੈਣੀਆਂ ਵਾ ਹੁਣ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ ਉਹ ਸੰਗਤ ਨੂੰ ਸੰਬੋਧਨ ਕਰਨਗੇ ਵੀਰੇ ਜੀ ਨੂੰ ਆਪਣੀ ਵਿਚਾਰ ਰੈਲੀ ਹੈ ਇਹ ਰੈਲੀ ਐਮ ਐਲ اے ਸਰਵਨ ਸਿੰਘ ਧੁੰਨ ਸਾਹਿਬ ਵੀ ਨਹੀਂ ਆ ਇਹ ਰੈਲੀ ਆਪਣੇ ਵਜੂਦ ਦੀ ਆ ਆਪਣੇ ਮਾਨ ਸਨਮਾਨ ਦੀ ਆ ਇਹ ਜਿਹੜੀ ਰੈਲੀ ਦੇ ਵਿੱਚ ਆਪਾਂ ਦੱਸਣਾ ਏ ਜਿਹੜੀਆਂ ਵਿਰੋਧੀ ਪਾਰਟੀਆਂ ਨਜਾਇਜ਼ ਦੀ ਫੋਕੀ ਹਵਾ ਬਣਾਈ ਜਾਂਦੀਆਂ ਵਾ ਬੜਾ ਮਤਲਬ ਦੀ ਉਹਨਾਂ ਨੂੰ ਆਪਾਂ ਇਹ ਰੈਲੀ ਦੇ ਵਿੱਚ ਦੱਸਣਾ ਏ ਇਸ ਵਾਰ ਫੇਰ ਆਮ ਸਰਕਾਰ ਸਰਵਜਿੰਗ ਧੁੰ ਫੇਰ ਆਉਣ ਜਾ ਰਿਹਾ ਬੜੇ ਜ਼ੋਰ ਨਾਲ 2027 ਦੇ ਵਿੱਚ ਸੋਜਾ ਤੇ ਲੈ ਕੇ ਕਿੰਨੇ ਆਉਣਾ ਏ ਇਹ ਤੁਸੀਂ ਲੈ ਕੇ ਆਉਣਾ ਏ ਇਹ ਸਰਵਨ ਸਿੰਘ ਧੁੰਨ ਦੀ ਜਿੱਤ ਨਹੀਂ ਗਈ ਇਹ ਤੁਹਾਡੀ ਜਿੱਤ ਆ ਜੇ ਆਪਣਾ ਐਮਐਲਏ ਐਮਐਲਏ ਦੀ ਤੌਰ ਰਹੂਗੀ ਤੇ ਆਪਣੀ ਤੌਰ ਰਹੂਗੀ ਨਹੀਂ ਤੇ ਆਪਾਂ ਨੂੰ ਵੀ ਬਾਜ਼ਾਰ ਚ ਕਹਿੰਦੇ ਨਹੀਂ ਜੇ ਪੁੱਛਣਾ ਸੋ ਮੈਂ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਆਪਣੇ ਲਗਭਗ ਜਿਹੜਾ ਹਲਕਾ ਹੈ ਕਿ ਕਿਸਾਨੀ ਨਾਲ ਸੰਬੰਧਤ ਹੈ ਸੋ ਸਰਕਾਰ ਨੇ ਜਿਹੜੇ ਕਿਸਾਨੀ ਵਾਸਤੇ ਕੰਮ ਕੀਤੇ ਆ ਉਹ ਆਪਾਂ ਸਾਰੇ ਜਾਣਦੇ ਆ ਬਿਜਲੀ ਦੀ ਕੋਈ ਪਰੇਸ਼ਾਨੀ ਨਹੀਂ ਸਾਨੂੰ ਨਹਿਰੀ ਪਾਣੀ ਦੇ ਜਿਹੜੇ ਆ ਸਾਡੇ ਅੰਡਰਗ੍ਰਾਊਂਡ ਲਾਈਨਾਂ ਜਿਹੜੀਆਂ ਪਾਈਪ ਪੈ ਰਹੇ ਨੇ ਤੋਂ ਹੋਰ ਵੀ ਜਿਹੜੇ ਆ ਮੰਡੀਆਂ ਦਾ ਜਿਹੜਾ ਆਪਾਂ ਕੰਮ ਜਿਹੜਾ ਸ਼ੈੱਡ ਬਣ ਦੀ ਗੱਲ ਹੋਵੇ ਜਾਂ ਹੋਰ ਵੀ ਮੰਡੀਆਂ ਦੀਆਂ ਕੋਈ ਮੁਸ਼ਕਲਾਂ ਨੇ ਜਿਤਨਾ ਬਾਰ ਦੇਣੇ ਨਹੀਂ ਆਉਂਦੀਆਂ ਸੀ ਉਹ ਵੀ ਤਕਰੀਬਨ ਤਕਰੀਬਨ ਹੱਲ ਕਰ ਕਰ ਦਿੱਤੀਆਂ ਗਈਆਂ ਨਹੀਂ ਕੋਈ ਪਰੇਸ਼ਾਨੀ ਨਹੀਂ ਹੋਉਣੀ ਸੋ ਸਰਕਾਰ ਇਸ ਤੇ ਖਾਸ ਧਿਆਨ ਦੇ ਰਹੀ ਆ ਤੋ ਸਾਡਾ ਫਰਜ ਬਣਦਾ ਹੈ ਕਿ ਆਪਾਂ ਤਗੜੇ ਹੋ ਗਏ 7 ਤਰੀਕ ਦੀ ਜਿਹੜੀ ਰੈਲੀ ਆ ਇਹਨੂੰ ਕਾਮਯਾਬ ਕਰੀਏ ਵਿਰੋਧੀਆਂ ਦਾ ਕੰਮ ਹੈ ਕਿ ਉਹਨਾਂ ਨੇ ਸਾਡੇ ਵਿੱਚੋਂ ਨੁਕਸ ਕੱਢਨੇ ਆ ਚਾਹੇ ਅਸੀਂ ਕਿੰਨੇ ਵੀ ਚੰਗੇ ਕੰਮ ਕਰੀਏ ਸਾਡੀ ਸਰਕਾਰ ਨੇ ਜਿੰਨੇ ਵਧੀਆ ਕੰਮ ਕੀਤੇ ਆ ਉਹਨਾਂ ਦਾ ਕੰਮ ਹੈ ਉਹਨਾਂ ਦੀ ਡਿਊਟੀ ਇਹੀ ਆ ਕਿ ਉਹਦੇ ਵਿੱਚੋਂ ਨੁਕਸ ਕੱਢਦੇ ਸੋ ਸਾਡੀ ਡਿਊਟੀ ਇਹ ਆ ਜਿੰਨੇ ਸਾਡੇ ਅਧਿਕਾਰ ਸਾਹਿਬਾਨ ਨੇ ਕਿ ਸਾਡੇ ਕੋਲੇ ਕੀਤੇ ਹੋਏ ਕੰਮ ਗਿਣੋੜੇ ਕਿਉਂਕਿ ਜਿੰਨੇ ਸਾਡੀ ਸਰਕਾਰ ਨੇ ਕੰਮ ਕੀਤੇ ਪਿਛਲੇ 4 ਸਾਲਾਂ ਵਿੱਚ ਜੇਕਰ ਸਾਡਾ ਅਹੁਦੇਦਾਰ ਇਹ ਚੀਜ਼ਾਂ ਨੂੰ ਰੱਖਦਾ ਏ ਜਾਂ ਲੋਕਾਂ ਨੂੰ ਗਣਾਉਂਦਾ ਤੇ ਕਿਸੇ ਕੋਲੇ ਕੋਈ ਜਵਾਬ ਨਹੀਂ ਇਹ ਤਾਂ ਵਿਰੋਧੀ ਪਾਰਟੀਆਂ ਵਾਲਿਆਂ ਕੋਲੇ ਕੋਈ ਆਪਸ਼ਨ ਨਹੀਂ ਉਹ ਵੀ ਮਾਰੀ ਕੁੱਤੀ ਦੇ ਕਹਿੰਦੇ ਆ ਕਿਉਂਕਿ ਸਾਡੇ ਦੇ ਸਾਰੇ ਰਿਸ਼ਤੇਦਾਰ ਨੇ ਵੀ ਫੁੱਫੜ ਮਾਸੜ ਚਾਚੇ ਭਤੀਜੇ ਸਾਰੇ ਜਦੋਂ ਬੈਠਦੇ ਨੇ ਕਹਿੰਦੇ ਕਿ ਠੀਕ ਐ ਨਾ ਤਾਂ ਤੁਹਾਡੇ ਵਰਗਾ ਸਾਡੇ ਕੋਲੇ ਸੀਐਮ ਦਾ ਚਿਹਰਾ ਏ ਲੀਡਰ ਨਾ ਤਾਂ ਅਲੀ ਸਰਕਾਰ ਵਰਗੇ ਸਾਫ਼ ਸੁਥਰੇ ਸਾਡੇ ਕੋਲੇ ਕੰਮ ਨਹੀਂ ਮੰਨਦੇ ਵੀ ਨੇ ਕਿ ਜੇਕਰ ਅਸੀਂ ਕਿਸਾਨਾਂ ਵਾਸਤੇ ਦਿਨੇ ਬਿਜਲੀ ਦਿੱਤੀ ਏ ਰੋਡ ਬਣੇ ਨੇ ਸਕੂਲਾਂ ਦੇ ਵਿੱਚ ਟੀਚਰ ਆਏ ਨਹੀਂ ਜਿਹੜੀ ਉਹ 600 ਯੂਨਟ ਬਿਜਲੀ ਫਰੀ ਦਿੱਤੀ ਏ ਹੁਣ ਅਸੀਂ ਇੱਕ 10 ਲੱਖ ਵਾਲਾ ਜਿਹੜਾ ਕਾਰਡ ਆਪਾਂ ਬਣਾ ਰਹੇ ਆ ਉੱਤੇ ਵੀ ਸਾਰੇ ਸਾਥੀ ਵੱਧ ਤੋਂ ਵੱਧ ਧਿਆਨ ਦਿਓ ਤੇ ਜਿੰਨੇ ਵੀ ਸਰਪੰਚ ਸਾਹਿਬਾਨ ਨੇ ਜੋ ਪਿੰਡਾਂ ਦੇ ਮੋਢੀਬਾਰ ਨੇ ਉਹ ਸਹਿਯੋਗ ਕਰਨ ਸਾਰੇ ਸਾਥੀ ਜਿੰਨੇ ਜਿੰਨਾ ਅਸੀਂ ਸਹਿਯੋਗ ਕਰ ਸਕਦੇ ਹਾਂ ਜਿੱਥੇ ਸਾਡੀ ਪਹੁੰਚ ਹੈ ਅਸੀਂ ਸਾਰੇ ਪਾਰਟੀ ਨੂੰ ਤਗੜਾ ਕਰੀਏ ਪਰ ਸਰਦਾਰ ਭੂਸੇ ਸਿੰਘ ਮਾਨ ਜੀ ਆ ਰਹੇ ਨੇ ਉਹ ਜਿਹਨਾਂ ਦਾ ਜਿਹੜਾ ਸੁਣਿਆ ਉਹ ਕਰ ਕਰਾ ਲਾ ਕੇ ਵੱਤਵਾਦ ਲੋਕਾਂ ਨੂੰ 7 ਤਰੀਕ ਨੂੰ ਲੈ ਕੇ ਆਉਣ ਉਹ ਕਿਉਂਕਿ ਕੱਲ ਜਿਹੜਾ ਇੱਕ ਅਸੀਂ VDC ਸਾਡੀਆਂ ਮੀਟਿੰਗਾਂ ਪਾਰ ਦੀਆਂ ਕਮੇਟੀਆਂ ਬਣੀਆਂ ਪਿੰਡਾਂ ਵਿੱਚ ਕੱਲ ਉਹਦਾ ਇੱਕ ਪਿੰਡ ਵਿੱਚੋਂ ਐਵਰੇਜ 5 ਤੋਂ 7 ਬੰਦੇ ਔਰ ਜਿਹੜੇ ਬੱਚੇ ਸਾਡੇ ਇਸ ਨਸ਼ੇ ਵਿੱਚ ਪੈ ਚੁੱਕੇ ਉਹਨਾਂ ਨੂੰ ਅਸੀਂ ਹਸਪਤਾਲਾਂ ਵਿੱਚ ਦਾਖਲ ਕਰਵਾ ਕੇ ਇਹ ਜਿਹੜਾ ਨਸ਼ੇ ਦਾ ਕੋਡ ਹੈ ਇਹ ਅਸੀਂ ਕੱਢਦਾ ਵਾਂ ਪਹਿਲੇ ਸਾਬ ਨੂੰ ਜਿਨ੍ਹਾਂ ਦੀ ਬੜੀ ਬੇਸਬਰੀ ਨਾਲ ਡੀਲ ਕਰੀ ਸੰਗਤੋਂ ਔਰ ਸਾਰੀ ਸਮਾਜ ਦੇ ਚਰਨਾਂ ਜਿੱਥੇ ਵੀ ਸੰਤਿਆ ਮੇਰੇ ਭਰਾਓ ਸੋਨਹਾਰਾ ਇੱਕ ਨਿਕੇ ਜੇ ਸਨੇਹਾ ਤੇ ਰੈਲੀ ਤੇ ਆਪਾਂ 7 ਤਰੀਕ ਨੂੰ ਕਰਨੀ ਸੀ ਰੈਲੀ ਜੇ ਤੁਸੀਂ ਹੁਣਾਂ ਕਰਤੀ ਮੋਤਬਰ ਨਹੀਂ ਹੁਣ ਤਾਂ ਰੈਲਾ ਕਰਨਾ ਪਊਗਾ ਆਪਾਂ ਨੂੰ ਸੱਤ ਨੂੰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਿਉਂਕਿ ਜੇ ਇੰਨੀ ਵੱਡੀ ਗਿਣਤੀ 'ਚ ਇੱਕ ਭਿੱਖੀਵੰਡ ਬਲੌਕ ਦੇ ਸਾਡੇ ਆ ਲੀਡਰ ਸਾਹਿਬਾਨ ਹੀ ਸਾਰੇ ਬੈਠੇ ਸਾਡੀ کریم ਬੈਠੀ ਹੈ ਤੇ ਜਿਸ ਦਿਨ 3 ਵਜੇ ਆਪਾਂ ਬਲਟੋਆ ਬਲੌਕ ਦਾ ਕੱਠ ਵੀ ਘਿਹਾਲੇ ਰੱਖਿਆ ਹੈ ਜੋ ਜੇਸ ਦਿਨ ਆਪਾਂ 7 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜਿਹੜੇ ਪੰਜਾਬੀਆਂ ਦੀ ਸ਼ਾਨ ਨੇ ਉਹਨਾਂ ਨੇ ਜਦ ਆਉਣਾ ਤੇ ਉਸ ਦਿਨ ਫਿਰ ਜਿਹੜਾ ਨਜ਼ਾਰਾ ਉਹ ਵੇਖਣ ਵਾਲਾ ਹੋਊਗਾ ਕਿਉਂਕਿ ਵੀਰੋ ਬੜਾ ਅਤਿ ਸ਼ਾ ਸੰਗਤਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੇਖਣ ਲਈ ਲੋਕ ਅਢੀਕਦੇ ਆ ਮੈਂ ਕੱਲ ਵੀ ਜਿਹੜੀ ਸਾਡੀ ਮੋਗੇ ਰੈਲੀ ਹੋਈ ਆ ਇਹ ਭਰਾਓ ਵੈਸੇ ਮੈਂ ਤਾਂ ਇੱਕ ਗੱਲ ਨੋਟ ਕਰਦਾ ਹੁਣਾ ਇਹਨਾਂ ਕੋ ਰੱਬ ਦੀ ਰਹਿਮਤ ਹੁੰਦੀ ਐ ਬੰਦੇ ਤੇ ਰੱਬ ਕਿਰਪਾ ਵੀ ਉਹ ਸਟੇਜ ਤੇ ਆਉਂਦੇ ਐ ਤੇ ਥੱਲਿਓ ਲੋਕ ਫਿਰ ਜਕਾਰੇ ਛੱਡਣ ਲੱਗ ਪੈਂਦੇ ਐ ਲੋਕ ਖੁਸ਼ੀ ਨਾਲ ਭੰਗੜੇ ਪਾਉਣ ਲੱਗ ਪੈਂਦੇ ਐ ਭਰਾਓ ਇਹ ਬੰਦਿਆਂ ਦੇ ਜਿਹੜੇ ਕਰਤਾਰ ਹੈ ਕਰਤਾਰ ਬੋਲਦੇ ਐ ਇਹ ਬੰਦਿਆਂ ਨੇ ਕੀਤੇ ਹੋਏ ਕੰਮ ਬੋਲਦੇ ਐ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਪੰਜਾਬੀਆਂ ਦੀ ਬਾਹ ਫੜੀ ਐ ਜਿਹੜੀ ਲੜਾਈ ਪੰਜਾਬੀਆਂ ਦੀ ਸਰਦਾਰ ਭਗਵੰਤ ਸਿੰਘ ਮਾਨ ਨੇ ਲੜੀ ਐ ਉਹ ਅੱਜ ਤੱਕ ਨਾ ਕੋਈ ਲੜ ਸਕਿਆ ਤੇ ਨਾ ਕੋਈ ਲੜੂਗਾ ਆ ਗੱਲਾਂ ਕਰ ਲੈਣੀਆਂ ਵੀਰੋ ਬਹੁਤ ਸੌਖੀਆਂ ਆਪਾਂ ਸਾਰੇ ਤੁਸੀਂ ਬਹੁਤ ਸਿਆਣੇ ਭਰਾ ਸਾਰੇ ਇੱਥੇ ਬੈਠੇ ਹੋ ਅੱਜ ਤੱਕ ਇੰਨੀ ਲੰਮੀ ਲੜਾਈ ਕਿਸੇ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਨਹੀਂ ਸੀ ਲੜੀ ਸਰਕਾਰ ਵੀਰੋ ਇੱਕ ਆਪਣਾ ਸਮਝ ਲਓ ਇੱਕ ਇੱਜ਼ਤ ਦਾ ਮਸਲਾ ਬਣਾ ਕੇ ਲੜ ਰਹੀ ਹੈ ਰੋਗ ਕੋਈ ਨਾ ਕੋਈ ਨਵਾਂ ਪ੍ਰੋਗਰਾਮ ਦੇ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਇਹ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣਾ ਬਾਕੀ ਮੇਰੇ ਤੋਂ ਪਹਿਲਾਂ ਬੋਲਦਿਆਂ ਮੇਰੇ ਭਰਾਵਾਂ ਨੇ ਤੁਹਾਨੂੰ ਦੱਸਿਆ ਜਿਹੜੇ ਵਿਕਾਸ ਦੇ ਕੰਮ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਵੀ ਬੇਨਤੀ ਕਰਨੀ ਵੀਰੋ ਜਦੋਂ ਸਫਾ ਵਿੱਚ ਬੈਠੇ ਹੁੰਨੇ ਹੋ ਡਿਬੇਟ ਕਰਿਆ ਕਰੋ ਉਹਨਾਂ ਵਾਂਗੂ ਬੈਸ ਨਹੀਂ ਡਿਬੇਟ ਜਿਵੇਂ ਉਹ ਮੇਰਾ ਵਿਰੋਧੀ ਜਿਹੜਾ ਅੱਜ ਕੱਲ ਕਮਾਲ ਨਾਲ ਭੌਂ ਫੇਰ ਉਹਨੂੰ ਬੜੇ ਚੜ੍ਹੇ ਆ ਉਹ ਤੇ ਮਹਾਪੁਰਖਾਂ ਦੇ ਭੋਗਾਂ ਦੇ ਵੀ ਪੈਸੇ ਇਕੱਠੇ ਕਰਕੇ ਖਾ ਜਾਂਦਾ ਰਿਹਾ ਸਾਨੂੰ ਗੱਲਾਂ ਕਰਦਾ ਕਮਾਲ ਦੀ ਗੱਲ ਆ ਕਮਾਲ ਦੀ ਗੱਲ ਜਿੰਨੇ ਮਹਾਪੁਰਖ ਵੀ ਬਖਸ਼ੇ ਤੇ ਉਹ ਬੰਦਾ ਸਾਡੇ ਤੇ ਉਂਗਲਾ ਕਰਦਾ ਉਹ ਸਾਡੇ ਸਰਪੰਚਾਂ ਦੇ ਉਂਗਲਾ ਕਰਦਾ ਤੇ ਨਾਲੇ ਸੋਚ ਵੇਖੋ ਉਹ ਐ ਸਰਪੰਚੋਂ ਕੰਮ ਨਾ ਕਰਿਓ ਪਿੰਡਾਂ ਦੇ ਪੈਸੇ ਨਹੀਂ ਜੇ ਮਿਲਣੇ ਜਦੋਂ ਜਿਹੜੇ ਆ ਕੰਮ ਹੋਣਦੇ ਪੈਸਿਆਂ ਤੋਂ ਬਘੇਰੀਆਂ ਹੀ ਜਾਂਦੇ ਆ ਕਮਾਲ ਦੀ ਗੱਲ ਆ ਉਹ ਵੀਰੋ ਉਹਦੀ ਬਖਲਾੜ ਦਾ ਨਤੀਜਾ ਹੈ ਉਹਦਾ ਅੰਦਰੋਂ ਉਹਨੂੰ ਡਰ ਸਤਾ ਰਿਹਾ ਅੰਦਰੋਂ ਡਰ ਸਤਾ ਰਿਹਾ ਜਿੰਨਾ ਕੰਮ ਸਾਡੀਆਂ ਪੰਚਾਇਤਾਂ ਨੇ ਆ ਜਿਹੜਾ ਅਜੇ ਸਾਲ ਪੰਚਾਇਤਾਂ ਨੂੰ ਹੋਇਆ ਭਾਵੇਂ ਸਰਕਾਰ ਆ ਆਪਣੀ ਨੂੰ 4 ਸਾਲ ਹੋਇਆ ਚਲੋ ਆਪਾਂ ਜਿਹੜੇ ਪਹਿਲਾਂ ਕੰਮ ਵੀ ਕੀਤੇ ਆ ਤੇ ਸਾਲ ਦੇ ਵਿੱਚ ਹੀ ਸਾਡੀਆਂ ਪੰਚਾਇਤਾਂ ਨੇ ਵੱਟ ਕੱਢ ਕੇ ਰੱਖਦੇ ਪਿੰਡਾਂ 'ਚ ਵਿਕਾਰ ਦੀ ਇੱਕ ਲਹਿਰ ਚਲਾਤੀ ਉਹ ਬੰਦੇ ਨੂੰ ਅੰਦਰੋਂ ਡਰ ਸਤਾ ਰਿਆ ਜਿਹੜੀ ਭਰਾ ਕੋਈ ਕਹਿੰਦਾ ਮੇਰੀ ਗਲੀ ਬਣਨ ਵਾਲੀ ਐ ਸਰਪੰਚ ਸਾਡੇ ਕਹਿੰਦੇ ਚੱਕ ਪਈ 10 ਜੇ ਕੋਈ ਕਹਿੰਦਾ ਮੇਰਾ ਰਾਹ ਬਣਨ ਵਾਲਾ ਕੋਈ ਛੜਕ ਬਣਨ ਵਾਲੀ ਐ ਉਹਦੀ ਮੈਂ ਗਰੰਟੀ ਲੈਣਾ ਵੀ ਚੱਕੋ ਗਈ ਆ ਮੁੱਖ ਮੰਤਰੀ ਸਾਹਿਬ ਨੇ ਆਉਣਾ ਉਹਨਾਂ ਨੇ ਜਿਹੜਾ ਮੇਰੇ ਵੀਰੋ ਘਟੋ ਘਟ 100 ਕਰੋੜ ਦੇ ਕੰਮਾਂ ਦੇ ਅਦਕਾਟਨ ਕਰਕੇ ਜਾਣੇ ਉਸ ਦਿਨ 100 ਕਰੋੜ ਰੁਪਏ ਦੇ ਕੰਮਾਂ ਦੇ ਬਾਰੇ ਜਾਣਿਆ ਜਿਹੜਾ ਕਹਿੰਦਾ ਪੈਸੇ ਨਹੀਂ ਹੈਗੇ ਉਹਨੂੰ ਮੇਰੇ ਵੀਰੋ ਮੈਂ ਤਾਂ ਹੈਰਾਨ ਆ ਕਿ ਬੰਦਾ ਸਟੇਟਮੈਂਟ ਹੀ ਦੇਣ ਲੱਗਿਆ ਪਹਿਲਾਂ ਸੋਚੇ ਕਿ ਮੈਂ ਸਟੇਟਮੈਂਟ ਕੀ ਦੇਣ ਲੱਗਾ ਸੋ ਮੈਂ ਤੁਹਾਨੂੰ ਵੀਰੋ ਬੇਨਤੀ ਕਰਨੀ ਹੈ ਜਦੋਂ ਤੁਸੀਂ ਪਿੰਡਾਂ ਵਿੱਚ ਬੈਠੇ ਹੋ ਲੋਕਾਂ ਨਾਲ ਡਿਬੇਟ ਕਰਿਆ ਕਰੋ ਭੈਣ ਭਰਾਵਾਂ ਨੂੰ ਦੱਸੋ ਕਿ ਪਹਿਲੀਆਂ ਸਰਕਾਰਾਂ ਵੀ ਰਹੀਆਂ ਸਾਦੀ ਸਰਕਾਰ ਦਾ ਫਰਕ ਕੀ ਹੈ ਕਦੀ ਲਾਈਟ ਦਿਨ ਵੇਲੇ ਆਈ ਸੀ ਭਰਾਓ ਗੱਲ ਕਰੋ ਦੱਸੋ ਕਿ 600 ਜੁੰਡਿ ਬਿਜਲੀ ਕਿਸੇ ਨੇ ਮਾਫ ਕੀਤੀ ਸੀ ਮੇਰੇ ਵੀਰੋ ਥੋਕ ਵਜਾ ਕੇ ਗੱਲ ਕਰਿਆ ਕਰੋ ਕਿਉਂਕਿ ਤੁਹਾਡੇ ਕੋਲ ਬੋਲਣ ਨੂੰ ਬਹੁਤ ਕੁਝ ਹੈ ਉਹਨਾਂ ਨੂੰ ਦੱਸੋ ਕਿ ਸੜਕ ਸੁਰੱਖਿਆ ਫੋਰਸ ਜਿਹੜੇ ਪਤਾ ਨਹੀਂ ਹਜ਼ਾਰਾਂ ਭੈਣ ਭਰਾ ਸਾਡੇ ਐਕਸੀਡੈਂਟਾਂ ਦੇ ਵਿੱਚ ਵਿਚਾਰੇ ਰੱਬ ਨੂੰ ਪਿਆਰੇ ਹੋ ਜਾਂਦੇ ਸੀ ਕਿਸੇ ਨੇ ਐਹੋ ਜਿਹੀ ਸੋਚ ਸੋਚੀ ਸੀ ਉਹ ਸਰਦਾਰ ਭਗਵੰਤ ਸਿੰਘ ਮਾਨ ਹੈ ਲੋਕਾਂ ਨੂੰ ਦੱਸੋ ਕਿ ਜਿਹੜਾ ਲਾਜ ਫਰੀ ਹੁਣ ਆਪਾਂ ਜਿਹੜਾ ਕਾਰਡ ਬਣਾ ਰਹੇ ਹਾਂ 10 ਲੱਖ ਦਾ ਕਦੀ ਅੱਜ ਤੱਕ 70 ਸਾਲ ਹੋ ਗਏ ਦੇਸ਼ ਜਾਤ ਹੋਏ ਨੂੰ ਕਿਸੇ ਨੇ ਵੀਰੋ ਕਿਸੇ ਦਾ ਲਾਜ ਫਰੀ ਕੀਤਾ ਸੀ ਮੇਰੇ ਵੀਰੋ ਹੁਣ ਇੱਕ ਬਹੁਤ ਵੱਡਾ ਤੋਹਫਾ ਜਿਹੜਾ ਆ ਬਜਟ ਸੈਸ਼ਨ ਆ ਰਿਹਾ 6 ਨੂੰ ਬਜਟ ਸੈਸ਼ਨ ਸ਼ੁਰੂ ਹੋ ਜਾਣਾ ਹੈ ਤੇ 7 ਨੂੰ ਮਾਨ ਸਾਹਿਬ ਨੇ ਆਪਣੀ ਰੈਲੀ ਕਰਕੇ ਫਿਰ 8 ਤੋਂ ਬਾਅਦ ਬਜਟ ਸੈਸ਼ਨ ਚੱਲਣਾ ਹੈ ਉਹਦੇ ਵਿੱਚ ਜਿਹੜੀ ਭੈਣਾਂ ਵਾਲੀ ਗਰੰਟੀ ਸੀ ਉਹ ਵੀ ਪੂਰੀ ਕਰਨ ਜਾ ਰਹੇ ਆ ਮੁੱਖ ਮੰਤਰੀ ਸਾਹਿਬ ਐਵੇਂ ਗੱਲਾਂ ਵਾਂ ਉਹ ਵਿਰੋਧੀਆਂ ਕੋਲ ਲਾਉਣ ਨੂੰ ਤੂੰ ਮਤਾ ਜਿੰਨੀਆਂ ਮਰਜ਼ੀ ਕੋਈ ਕਿਸੇ ਦੇ ਲਈ ਜਾਵੇ ਵੀਰੋ ਤੁਹਾਡੇ ਨਾਲ ਦਬੇਰ ਚ ਕੋਈ ਬੰਦਾ ਤੁਹਾਨੂੰ ਰਹਾ ਨਹੀਂ ਸਕਦਾ ਤੁਸੀਂ ਇੱਕ ਤੇ ਹੱਥ ਮਾਰ ਕੇ ਕਹਿ ਸਕਦੇ ਹੋ ਕਿ ਜੋ ਸਾਡੀ ਸਰਕਾਰ ਨੇ ਕਰਤਾ ਅੱਜ ਤੱਕ ਨਾ ਕੋਈ ਕਰ ਸਕਿਆ ਔਰ ਨਾ ਕੋ ਕਰੂਗਾ ਖੇਮ ਕਰਨ ਹੜਕੇ ਦੇ ਵਿੱਚ ਇੱਕ ਬਹੁਤ ਵੱਡਾ ਰੈਲਾ ਆਪਾਂ ਕਰਨਾ ਕਿਉਂਕਿ ਰੈਲੀ ਦਾ ਤੁਹਾਡੇ ਆ ਜਿਹੜੀਆਂ ਮੀਟਿੰਗਾਂ ਇਹਨਾਂ ਨੇ ਤੁਸੀਂ ਰੈਲੀਆਂ ਬਣਾਉਂਦੀਆਂ ਇਹੀ ਅਪੀਲ ਹੈ ਕਿ ਅੱਜ ਤੋਂ ਹੀ ਵੀਰੋ ਆਪਣੇ ਪਿੰਡਾਂ 'ਚ ਤਿਆਰੀ ਸ਼ੁਰੂ ਕਰਦੋ ਅੱਜ ਤੋਂ ਹੀ ਮੇਰੇ ਵੀਰ ਲਿਸਟਾਂ ਬਣਾਉਣੀਆਂ ਸ਼ੁਰੂ ਕਰਦੋ ਕਿਵੇਂ-ਕਿਵੇਂ ਆਪਾਂ ਭੈਣਾ ਭਰਾਵਾਂ ਨੂੰ ਪਹਿਲਾਂ ਹੀ ਅਡਵਾਂਸ ਇੱਕ-ਇੱਕ ਪਰਿਵਾਰ ਨੂੰ ਕਰਜ ਆਪਾਂ ਵੀਰੋ ਇੱਕ ਬੇਨਤੀ ਕਰਾਂ ਪੜਾਓ ਜਿਵੇਂ ਇਲੈਕਸ਼ਨ ਲੜੀਦੀ ਹੈ ਨਾ ਪਿੰਡਾਂ 'ਚ ਚਲੋ ਇੱਕ ਹੁੰਦਾ ਬਹੁਤੇ ਕਈ ਸਿਰ ਕੱਢ ਜੇ ਬੰਦੇ ਹੁੰਦੇ ਦੂਜੀਆਂ ਪਾਰਟੀਆਂ ਦੇ ਉਹਨਾਂ ਨੂੰ ਛੱਡ ਲਿਆ ਜੇ ਬਾਕੀ ਹਰੇਕ ਦੇ ਘਰ ਮੇਰੇ ਵੀਰ ਜਾਇਆ ਜੇ ਕਿਉਂਕਿ ਕਈ ਚਲੋ ਜੇ ਗੂੰ ਉਹ ਵੀ ਹੋਊ ਉਹਦੇ ਘਰੇ ਵੀ ਜਾਣਾ ਤੇ ਹਰੇਕ ਦੇ ਹੀ ਚਾਹੀਦਾ ਪਰ ਪਿੰਡ ਜਿਹੜਾ ਆਮ ਵੋਟਰ ਹੈ ਹਰੇਕ ਦੇ ਘਰੇ ਜਾ ਕੇ ਕੋਈ ਸੱਦਾ ਪੱਤਰ ਜ਼ਰੂਰ ਦੇ ਆਵੇ ਵੀ ਆਪਾਂ ਖੇਮਕਾਂ ਨਾਲ ਕੇ ਦੀ ਤਰੱਕੀ ਲਈ ਸਾਰੇ ਭਰਾਵਾਂ ਨੇ ਇਕੱਠੇ ਆਉਣਾ ਹੈ ਇਹ 7 ਤਰੀਕ ਨੂੰ ਸਾਰੇ ਭਰਾ ਜਿਹੜਾ ਉਥੇ ਪਹੁੰਚੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ